ਸਤਿ ਸ਼੍ਰੀ ਅਕਾਲ ਦੋਸਤੋ। ਦਿਨ ਨਿਕਲਦੇ ਆ, ਮਹੀਨੇ ਨਿਕਲਦੇ ਆ, ਸਾਲ ਨਿਕਲਦੇ ਆ, ਸਮਾਂ ਤੁਰਿਆ ਜਾਂਦਾ ਆਪਣੀ ਚਾਲੇ, ਇਹਨੇ ਕਦੇ ਰੁਕਣਾ ਨਹੀਂ। ਜਿਹੜੇ ਇਨਸਾਨ ਜ਼ਿੰਦਗੀ 'ਚ ਇਹ ਡਰਦੇ ਆ, ਇਹ ਸੋਚਦੇ ਆ, ਉਹ ਸੋਚ ਕੇ ਡਰਦੇ ਆ ਕਿ ਦੁਨੀਆ ਕੀ ਕਹੂਗੀ, ਇਹ ਲੋਕ ਕੀ ਕਹਿਣਗੇ, ਉਹ ਲੋਕ ਕੀ ਕਹਿਣਗੇ, ਮੇਰੇ ਆਪਣੇ ਕੀ ਕਹਿਣਗੇ, ਮੇਰੇ ਜਾਣਦੇ ਆ ਜੋ ਉਹ ਕੀ ਕਹਿਣਗੇ, ਉਹਨਾਂ ਨੂੰ ਇੱਕ ਮੈਂ ਕਹਾਣੀ ਸੁਣਾਉਣਾ, ਉਹਨਾਂ ਵਾਸਤੇ ਕਹਾਣੀ ਹੈ। ਉਸ ਤੋਂ ਪਹਿਲਾਂ ਇਹ ਜ਼ਰੂਰੀ ਆ ਸਮਝਣਾ ਕਿ ਸਾਡੇ ਵਾਸਤੇ ਜ਼ਿੰਦਗੀ ਜੀਣੀ ਆ ਜਾਂ ਜ਼ਿੰਦਗੀ ਕੱਟਣੀ ਆ, ਇਹ ਦੇਖਣਾ ਸੋਚਣਾ ਬਹੁਤ ਜ਼ਰੂਰੀ ਆ। ਸੋ ਦੋਸਤੋ, ਜ਼ਿੰਦਗੀ 'ਚ ਨਾ ਕਰਮ ਕਰਨਾ, ਕੰਮ ਕਰਨਾ, ਮਿਹਨਤ ਕਰਨੀ ਬਹੁਤ ਜ਼ਰੂਰੀ ਆ। ਜਿਵੇਂ ਅੱਜ ਦਾ ਟਾਈਮ ਹੈ, 2024 ਮਈ ਮਹੀਨਾ ਚੱਲਦਾ ਪਿਆ। ਅੱਜ ਜਿਹੜਾ ਇਲੈਕਸ਼ਨ ਦਾ ਜ਼ੋਰ ਆ, ਵੋਟਾਂ ਆ ਰਹੀਆਂ, ਕਿਹਨੇ ਕਿਹਨੂੰ ਵੋਟ ਪਾਉਣੀ ਆ, ਕਿਹੜਾ ਕੈਂਡੀਡੇਟ ਚੁਣਨਾ ਆ, ਉਹ ਹਰ ਇੱਕ ਦੀ ਆਪਣੀ ਆਜ਼ਾਦੀ ਹੈ, ਉਹਦਾ ਆਪਦਾ ਹੱਕ ਹੈ, ਉਹਨੇ ਆਪਣੀ ਮੱਤ ਦਾਨ ਕਰਨੀ ਹੈ। ਸੋ ਇਲੈਕਸ਼ਨ ਆਉਂਦੇ ਆ, ਹਰ ਵਾਰ ਆਉਂਦੇ ਆ, 5 ਸਾਲੀਂ, 3 ਸਾਲੀਂ, 2 ਸਾਲੀਂ, 2 ਮਹੀਨੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਚੀਜ਼ ਦਾ ਇਲੈਕਸ਼ਨ, ਵੋਟਾਂ ਹੁੰਦੀਆਂ ਰਹਿੰਦੀਆਂ। ਸੋ ਨਾ ਤਾਂ ਪਹਿਲਾਂ ਆਮ ਜਨਤਾ ਨੂੰ ਕਦੇ ਫਾਇਦਾ ਹੋਇਆ ਤੇ ਨਾ ਗਾਂਹ ਜਾ ਕੇ ਹੋਣਾ, 100% ਹੈ ਮੇਰਾ ਦਾਅਵਾ। ਕਾਰਨ ਕਿ ਜਦ ਦੀ ਸੁਰਤ ਸੰਭਾਲੀ ਹੈ, ਆਹ 10-20 ਸਾਲਾਂ ਦੇ ਵਿੱਚ ਦੇਖ ਲਓ ਕਿੱਥੇ ਤੋਂ ਕਿੱਥੇ ਕੰਮ ਪਹੁੰਚ ਗਿਆ। ਬਸ ਇਹਨਾਂ ਨੇ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾਉਣੀ ਆ, ਚੱਕ ਕੇ ਜੇਲ੍ਹਾਂ 'ਚ ਠੋਕ ਤੇ, ਉਹ ਆਏ ਉਹਨਾਂ ਨੇ ਠੋਕ ਤੇ, ਉਹ ਫੜ ਲਏ, ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾਤੀ। ਆਮ ਜਨਤਾ ਦਾ ਕੋਈ ਨਹੀਂ ਸੋਚਦਾ ਤੇ ਨਾ ਹੀ ਆਮ ਜਨਤਾ ਦਾ ਇਹਨਾਂ ਲੋਕਾਂ ਨੇ ਸੋਚਣਾ ਹੈ। ਮਰਜ਼ੀ ਆਪੋ ਆਪਣੀ ਆ, ਕਿਹਨੂੰ ਵੋਟ ਦੇਣੀ ਆ, ਕਿਹਨੂੰ ਨਹੀਂ ਦੇਣੀ, ਉਹ ਆਪਣੀ ਮਰਜ਼ੀ ਆ। ਪਰ ਨਾ ਕਦੇ ਆਮ ਜਨਤਾ ਨੂੰ ਫਾਇਦਾ ਹੋਇਆ, ਨਾ ਹੋਣਾ। ਇਹਨਾਂ ਨੇ ਆਪਣੇ ਸਵਾਰਨਾ, ਅੰਦਰੋਂ ਅੰਦਰ ਖਾਤੇ ਇੱਕ ਦੂਜੇ ਨਾਲ ਸੁਲ੍ਹਾ ਸਫਾਈਆਂ ਕਰ ਲੈਣੀਆਂ। ਬਸ ਆਮ ਜਨਤਾ ਮਰਦੀ ਰਵੇ ਭੁੱਖੀ। ਬਸ 2, 4, 5 ਕਿਲੋ ਅਨਾਜ ਦੇ ਦਿਓ, ਗਲੀਆਂ ਨਾਲੀਆਂ ਬਣਾ ਦਿਓ, ਲੋਲੀਪੌਪ ਦੇ ਕੇ ਛੱਡ ਦਿਓ। 5 ਸਾਲ ਬਾਅਦ ਦੁਬਾਰੇ ਫੇਰ ਜਾਵਾਂਗੇ ਤਾਂ ਦੇਖਾਂਗੇ। ਸੋ ਇਹਨਾਂ ਇਲੈਕਸ਼ਨ ਦੇ ਦੌਰ ਵਿੱਚ ਬਹੁਤ ਜ਼ਿਆਦਾ ਗਰਮਾ ਗਰਮੀ ਹੋਈ ਪਈ ਆ। ਕਿਸੇ ਸੀਟ ਤੇ ਕਿਹੜਾ ਕੈਂਡੀਡੇਟ ਆ, ਕਿਸੇ ਹਲਕੇ ਦੇ ਵਿੱਚ ਕਿਹੜਾ ਕੈਂਡੀਡੇਟ ਆ, ਲਾਲ ਲਾਲ ਹੋਈ ਪਈ ਆ। ਉਹ ਦੋਸਤੋ, ਥੋੜ੍ਹਾ ਸਮਾਂ ਆਪਦੇ ਵਾਸਤੇ ਵੀ ਕੱਢੋ, ਛੱਡੋ, ਇਲੈਕਸ਼ਨ ਖਤਮ ਹੋ ਜਾਣੇ, ਲੰਘ ਜਾਣੇ ਆ, ਜਿੱਦਣ ਵੋਟ ਆਊਗੀ ਦੇ ਦਾਂਗੇ, ਕਿਹਨੂੰ ਦੇਣੀ ਆ ਇਹ ਆਪਣੀ ਆਪਣੀ ਮਰਜ਼ੀ ਆ। ਪਰ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਵੀ ਸੋਚੋ ਕਿ ਯਾਰ ਮੇਰਾ ਪਰਿਵਾਰ ਹੈ, ਮੈਂ ਉਹਦਾ ਪਾਲਣ ਪੋਸ਼ਣ ਕਰਨਾ। ਇਹਨਾਂ ਲੋਕਾਂ ਨੇ, ਇਹਨਾਂ ਮੰਤਰੀਆਂ ਨੇ, ਇਹਨਾਂ ਲੋਕਾਂ ਨੇ ਸਾਡੇ ਪਰਿਵਾਰ ਨੂੰ ਆ ਕੇ ਰਾਸ਼ਨ ਨਹੀਂ ਦੇ ਕੇ ਜਾਣਾ, ਹਾਲ ਵੀ ਨਹੀਂ ਪੁੱਛਣਾ ਮੁੜ ਕੇ ਕਿਵੇਂ ਆ ਤੁਸੀਂ।
ਸੋ ਆਪਣੇ ਪਰਿਵਾਰ ਬਾਰੇ ਸੋਚੋ, ਆਪਣਾ ਕੰਮ ਕਰੋ। ਹਾਂ, ਗੱਲ ਆਪਣਾ ਮੁੱਦਾ ਅੱਜ ਇਹ ਸੀ ਕਿ ਕੰਮ ਕੋਈ ਛੋਟਾ ਵੱਡਾ ਨਹੀਂ। ਹਾਂ, ਉਸ ਕੰਮ 'ਚ ਚਾਰ ਪੈਸੇ ਹੋਣੇ ਚਾਹੀਦੇ, ਤੁਹਾਡੇ ਕੋਲ ਟੈਲੈਂਟ ਹੋਵੇ ਅਜਿਹਾ, ਆਪਣੇ ਟੈਲੈਂਟ ਨੂੰ ਆਪਾਂ ਨਿਖਾਰ ਸਕਦੇ ਹਾਂ। ਸੰਗ ਸ਼ਰਮ ਬਿਲਕੁਲ ਕਰਨੀ ਬੰਦ ਕਰ ਦਿਓ, ਨਾ ਕਰੋ ਸੰਗ ਸ਼ਰਮ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਇੱਕ ਵਾਰ ਨਾ, ਪੁਰਾਣੇ ਸਮੇਂ ਦੀ ਗੱਲ ਹੈ, ਸ਼ਿਵ ਜੀ ਭੋਲੇਨਾਥ ਜੀ ਤੇ ਪਾਰਵਤੀ ਮਾਤਾ ਬੈਠੇ ਹੁੰਦੇ ਆ ਤੇ ਪਾਰਵਤੀ ਮਾਤਾ ਕਹਿੰਦੇ ਕਿ ਮੈਂ ਦੁਨੀਆ ਦੇਖਣੀ ਆ, ਦੁਨੀਆ ਜਿਹੜੀ ਤੁਸੀਂ ਬਣਾਈ ਆ ਜਾਂ ਦੁਨੀਆ ਕਿਵੇਂ ਵਿਚਰਦੀ ਆ, ਮੈਂ ਦੇਖਣੀ ਆ। ਸ਼ਿਵ ਭੋਲੇਨਾਥ ਕਹਿੰਦੇ, ਰਹਿਣ ਦਿਓ, ਦੁਨੀਆ ਬੜੇ ਅਜੀਬ ਤਰ੍ਹਾਂ ਦੀ ਆ, ਕੋਈ ਰੰਗ ਨਹੀਂ ਦੁਨੀਆ ਦਾ, ਦੁਨੀਆ ਦੀ ਆਪਣੀ ਆਪਣੀ ਸੋਚ ਆ, ਕਿਸੇ ਨੂੰ ਨਹੀਂ ਬਖਸ਼ਦੇ। ਪਾਰਵਤੀ ਜੀ ਕਹਿੰਦੇ, ਨਹੀਂ, ਮੈਂ ਜਾਣਾ ਹੀ ਜਾਣਾ, ਜਿੱਦ ਕਰਨ ਲੱਗ ਪਏ। ਚੱਲ ਪਏ ਜੀ, ਤੁਰੇ ਤੁਰੇ ਜਾਂਦੇ, ਦੋਨੋਂ ਹੁੰਦੇ, ਨਾਲ ਨੰਦੀ ਬੈਲ ਹੁੰਦਾ। ਦੋਨੋਂ ਤੁਰੇ ਜਾਂਦੇ ਤੇ ਰਾਸਤੇ 'ਚ ਲੋਕੀ ਟੱਕਰਦੇ। ਉਹ ਕਹਿੰਦੇ, ਯਾਰ ਦੱਸ, ਇਹ ਕਿੰਨੇ ਕਮਲੇ ਆ ਲੋਕ ਦੋਨੇ, ਇਹ ਜੋੜਾ ਕਿਵੇਂ ਦਾ ਬੇਵਕੂਫ ਲੱਗਦਾ, ਬੈਲ ਕੋਲ ਆ, ਦੋਨੇ ਤੁਰੇ ਜਾਂਦੇ ਆ, ਹੱਦ ਹੋ ਗਈ। ਤੇ ਪਾਰਵਤੀ ਮਾਤਾ ਕਹਿੰਦੇ, ਚਲੋ ਆਪਣੇ ਕੋਲ ਬੈਲ ਆ ਵੀ ਤੁਸੀਂ ਬੈਠ ਜਾਓ ਬੈਲ ਤੇ, ਤੁਸੀਂ ਮੇਰੇ ਪਤੀ ਪਰਮੇਸ਼ਰ ਹੋ, ਬੈਠੋ। ਚਲੋ, ਸ਼ਿਵ ਭੋਲੇਨਾਥ ਤਾਂ ਸਭ ਜਾਣਦੇ ਹੀ, ਜਾਣੀ ਜਾਣ, ਬਹਿ ਕੇ ਬੈਲ ਦੇ ਉੱਪਰ, ਨੰਦੀ ਦੇ ਉੱਪਰ ਬੈਠ ਗਏ, ਚੱਲਣ ਲੱਗ ਪਏ। ਅੱਗੇ ਗਏ, ਅੱਗੇ ਫੇਰ ਥੋੜ੍ਹੇ ਲੋਕ ਖੜ੍ਹੇ ਹੁੰਦੇ ਆ। ਉਹ ਜਦੋਂ ਦੇਖਦੇ, ਫੇਰ ਗੱਲਾਂ ਕਰਦੇ ਲੋਕ, ਕਹਿੰਦੇ, ਯਾਰ ਕੈਸਾ ਕਮਾਲ ਦਾ ਬੰਦਾ ਇਹ, ਭੋਰਾ ਸ਼ਰਮ ਨਹੀਂ ਕਹਿੰਦੇ ਇਹਨੂੰ। ਉਹ ਵਿਚਾਰਾ ਬੈਲ ਹੈ, ਉਹਦੇ ਉੱਤੇ ਆਪ ਐਡਾ ਤਕੜਾ ਹੱਟਾ ਕੱਟਾ ਬੈਠਾ ਤੇ ਆਪਣੀ ਜਿਹੜੀ ਵਾਈਫ ਹੈ, ਤੀਵੀਂ ਆ, ਉਹਨੂੰ ਪੈਦਲ ਤੋਰਿਆ ਹੋਇਆ ਮੋਹਰੇ ਫੜ ਕੇ, ਸ਼ਰਮ ਦੇ ਘਾਟੇ ਇਹਨੂੰ। ਪਾਰਵਤੀ ਮਾਤਾ ਕਹਿੰਦੇ, ਚਲੋ ਕੋਈ ਗੱਲ ਨਹੀਂ, ਤੁਸੀਂ ਆ ਜਾਓ ਥੱਲੇ ਤੇ ਮੈਂ ਬੈਠ ਜਾਂਦੀ ਹਾਂ ਇੱਥੇ, ਲੋਕੀ ਗੱਲਾਂ ਕਰਨੋਂ ਹਟ ਜਾਣਗੇ। ਚਲੋ ਐਦਾਂ ਕਰ ਲਿਆ। ਤੁਰੇ ਜਾਂਦੇ, ਫਿਰ ਅੱਗੇ ਚਲੇ ਜਾਂਦੇ, ਥੋੜ੍ਹਾ ਸਮਾਂ, ਥੋੜ੍ਹਾ ਟਾਈਮ ਲੰਘਦਾ, ਅਗਾਂਹ ਫੇਰ ਇੱਕ ਪਰਿਵਾਰ ਜਾਂ ਲੋਕ ਕੁਛ ਇਕੱਠੇ ਹੋਏ ਮਿਲਦੇ। ਪਾਰਵਤੀ ਮਾਤਾ ਬੈਠੇ ਹੁੰਦੇ ਆ ਨੰਦੀ ਦੇ ਉੱਪਰ, ਬੈਲ ਦੇ ਉੱਪਰ, ਲੋਕੀ ਫੇਰ ਗੱਲਾਂ ਕਰਦੇ, ਕਹਿੰਦੇ, ਯਾਰ ਇਹ ਕੈਸਾ ਸ਼ਖਸ ਆ, ਪਤਨੀ ਕਾ ਗੁਲਾਮ, ਇਹ ਆਪ ਤੁਰ ਕੇ ਹੋਇਆ, ਆਪਣੀ ਪਤਨੀ ਨੂੰ ਬੈਲ ਦੇ ਉੱਪਰ ਬਿਠਾਇਆ, ਇਹਦੇ ਵਰਗਾ ਗੁਲਾਮ, ਇਹਦੇ ਵਰਗਾ ਡਰਪੋਕ ਬੰਦਾ ਕੋਈ ਨਹੀਂ ਦੇਖਿਆ। ਸ਼ਿਵ ਭੋਲੇਨਾਥ ਫੇਰ ਪਾਰਵਤੀ ਮਾਤਾ ਵੱਲ ਦੇਖ ਕੇ ਹੱਸਦੇ, ਕਹਿੰਦੇ, ਦੇਖ ਲਓ ਦੁਨੀਆ, ਮੈਂ ਕੀ ਕਰਾਂ। ਉਹ ਕਹਿੰਦੇ, ਚਲੋ ਇਦਾਂ ਕਰਦੇ ਆ, ਨਾ ਤੁਸੀਂ ਬੈਠੋ ਨਾ ਮੈਂ ਬੈਠਣਾ, ਆਪਾਂ ਦੋਨੋਂ ਬੈਠ ਜਾਂਦੇ ਆ। ਸ਼ਿਵ ਭੋਲੇਨਾਥ ਕਹਿੰਦੇ, ਚਲੋ ਠੀਕ ਆ। ਬਹਿ ਜਾਂਦੇ, ਅੱਗੇ ਜਾਂਦੇ, ਥੋੜ੍ਹਾ ਟਾਈਮ ਫੇਰ ਨਿਕਲਦਾ, ਅੱਗੇ ਕਿਸੇ ਪਿੰਡ ਵਿੱਚ ਦੀ ਲੰਘਦੇ, ਉੱਥੇ ਫੇਰ ਲੋਕ ਟੱਕਰਦੇ, ਲੋਕੀ ਫੇਰ ਗੱਲਾਂ ਕਰਦੇ, ਰੋਕ ਲੈਂਦੇ, ਕਹਿੰਦੇ, ਤੁਹਾਨੂੰ ਦੋਨਾਂ ਨੂੰ ਸ਼ਰਮ ਹੈ ਕਿ ਨਹੀਂ? ਇੱਕ ਵਿਚਾਰਾ ਹਲਕਾ ਮਾੜਾ ਜਿਹਾ ਬੈਲ ਆ ਨੰਦੀ ਤੁਹਾਡੇ, ਤੁਸੀਂ ਉਹਦੇ ਉੱਪਰ ਬੈਠੇ ਦੋਨੇ ਜਣੇ ਐਡੇ ਹੱਟੇ ਕੱਟੇ, ਉਹਨੂੰ ਮਾਰਨਾ, ਤੁਸੀਂ ਤੁਰ ਕੇ ਹੋ ਜਾਓ ਤਾਂ ਕੀ ਤੁਹਾਡਾ ਨੁਕਸਾਨ ਹੁੰਦਾ? ਸ਼ਿਵ ਭੋਲੇਨਾਥ ਫਿਰ ਪਾਰਵਤੀ ਮਾਤਾ ਵੱਲ ਦੇਖਦੇ, ਹੁਣ ਦੱਸ ਕੀ ਕਰੀਏ? ਤੇ ਮਾਤਾ ਕਹਿੰਦੇ, ਚਲੋ ਆਪਾਂ ਤੁਰ ਕੇ ਚੱਲਦੇ ਦੋਨੋਂ।
ਤੁਰੇ ਜਾਂਦੇ, ਅੱਗੇ ਫੇਰ ਇੱਕ ਪਿੰਡ ਆਉਂਦਾ, ਫੇਰ ਪਿੰਡ ਵਾਲੇ ਗੱਲਾਂ ਕਰਦੇ, ਕਹਿੰਦੇ ਯਾਰ ਕੈਸੇ ਤੁਸੀਂ ਲੋਕ ਆ, ਬੈਲ ਤੁਹਾਡੇ ਕੋਲ ਆ, ਤੁਸੀਂ ਤੁਰ ਕੇ ਸਾਹੋ ਸਾਹ ਹੋਏ ਪਏ ਆ, ਇੰਨਾ ਤੁਹਾਨੂੰ ਥਕੇਵਾਂ ਹੋਇਆ, ਤੁਸੀਂ ਉੱਪਰ ਬਹਿ ਜਾਓ ਇਹਦੇ। ਤੇ ਅੱਗੇ ਚੱਲ ਕੇ ਭਗਵਾਨ ਪਾਰਵਤੀ ਮਾਤਾ ਨੂੰ ਸਵਾਲ ਪੁੱਛਦੇ, ਦੱਸੋ ਕੈਸੀ ਲੱਗੀ ਦੁਨੀਆ, ਜਿਹੜੀ ਦੁਨੀਆ ਬਸੀ ਆ, ਇਹ ਲੋਕ ਆ, ਇਨਸਾਨ ਹੈ, ਕਿੱਦਾਂ ਲੱਗਾ? ਪਾਰਵਤੀ ਮਾਤਾ ਕਹਿੰਦੇ ਮੇਰੀ ਸਮਝ ਤੋਂ ਬਾਹਰ ਹੈ, ਇਹ ਅਸੀਂ ਚੰਗਾ ਕਰੀਏ, ਅਸੀਂ ਮਾੜਾ ਕਰੀਏ, ਅਸੀਂ ਦੋਨੇ ਬੈਠ ਜਾਈਏ, ਤੁਸੀਂ ਬੈਠ ਜਾਓ, ਮੈਂ ਬੈਠ ਜਾਂ, ਤੁਰ ਕੇ ਜਾਈਏ, ਦੁਨੀਆ ਗੱਲਾਂ ਕਰਦੀ ਆ। ਸੋ ਸ਼ਿਵ ਭੋਲੇਨਾਥ ਨੇ ਫਿਰ ਇੱਥੇ ਗੱਲ ਇਹ ਕਹੀ ਕਿ ਦੁਨੀਆ ਜੋ ਕਹਿੰਦੀ ਆ ਕਹਿਣ ਦਿਓ, ਮਸਤ ਮੌਲਾ ਹੋ ਕੇ ਆਪਣਾ ਕੰਮ ਕਰੋ। ਸੋ ਕਹਿਣ ਦਾ ਭਾਵ ਇਹ ਆ ਦੋਸਤੋ, ਦੁਨੀਆ ਤਾਂ ਭਗਵਾਨ ਨੂੰ ਨਹੀਂ ਛੱਡਦੀ, ਜਿਨ੍ਹਾਂ ਨੇ ਸ੍ਰਿਸ਼ਟੀ ਸਾਜੀ ਆ ਉਹਨਾਂ ਨੂੰ ਨਹੀਂ ਛੱਡਦੀ, ਤੁਸੀਂ ਤਾਂ ਮੈਂ ਆਮ ਲੋਕ ਕਿਹੜੇ ਬਾਗ ਦੀ ਮੂਲੀ ਆ। ਸੋ ਆਪਣੇ ਕੰਮ ਨੂੰ ਨਿਸ਼ਚਾ ਨਾਲ ਕਰੋ, ਦ੍ਰਿੜ ਇਰਾਦੇ ਨਾਲ ਕਰੋ, ਜਿਹੜਾ ਕੋਈ ਕਹਿੰਦਾ ਜੋ ਕਹਿੰਦਾ ਉਹਨੂੰ ਕਹਿਣ ਦਿਓ, ਕਿਸੇ ਦੁਨੀਆ ਦਾ ਮੂੰਹ ਬੰਦ ਨਹੀਂ ਹੁੰਦਾ। ਆਪਣੇ ਕੰਮ ਨੂੰ, ਆਪਣੀ ਮਿਹਨਤ ਨੂੰ ਵਧਾਉਂਦੇ ਜਾਓ, ਅੱਗੇ ਵਧਦੇ ਜਾਓ। ਜਿਹਨੇ ਜੋ ਕਹਿਣਾ ਕਹਿਣ ਦਿਓ, ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ। ਸ਼ਰਮ ਨੂੰ ਲਾਹ ਦਿਓ, ਆਪਣੇ ਕੰਮ ਨੂੰ ਆਪਣਾ ਧਰਮ ਸਮਝੋ। ਤੇ ਜਦੋਂ ਆਪਾਂ ਆਪਣੇ ਕੰਮ ਨੂੰ ਆਪਣਾ ਧਰਮ ਸਮਝ ਕੇ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਇਨਸਾਨ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ। ਸੋ ਦੁਨੀਆ ਨੇ ਚੱਲਦੀ ਰਹਿਣਾ, ਟਾਈਮ ਬੀਤਦਾ ਜਾਣਾ, ਸਾਲ ਮਹੀਨੇ ਦਿਨ ਗੁਜ਼ਰਦੇ ਜਾਣੇ ਆ। ਸੋ ਆਪਾਂ ਆਪਣੇ ਪਰਿਵਾਰ ਦਾ, ਆਪਣੀ ਤਰੱਕੀ ਦਾ ਖੁਦ ਜ਼ਿੰਮੇਵਾਰ ਬਣਨਾ ਹੈ, ਜ਼ਿੰਮੇਵਾਰੀ ਖੁਦ ਲੈਣੀ ਆ। ਸੋ ਦੁਨੀਆ ਭਗਵਾਨ ਨੂੰ ਨਹੀਂ ਛੱਡਦੀ ਤੇ ਆਮ ਬੰਦਾ ਕਿਹੜੀ ਸ਼੍ਰੇਣੀ ਚ ਆਉਂਦਾ। ਸੋ ਆਪਣੇ ਕੰਮ ਨੂੰ ਮਿਹਨਤ ਨਾਲ, ਲਗਨ ਨਾਲ ਕਰੋ। ਸੋ ਬਾਕੀ ਵੋਟਾਂ ਦੀ ਗੱਲ ਕੀਤੀ, ਦੇਖੀ ਜਾਓ ਕੌਣ ਕਿਹੜਾ ਮੈਂਬਰ ਜਿੱਤਦਾ, ਕਿਹੜਾ ਲੀਡਰ ਬਣਦਾ, ਸੋ ਕੌਣ ਕਿਹਨੂੰ ਕੀ ਦਿੰਦਾ। ਆਪਾਂ ਬਹੁਤ ਲੋਕੀ ਨਾਅਰੇ ਲਾਉਂਦੇ ਦੇਖੇ ਆ, ਫਲਾਨੀ ਪਾਰਟੀ ਦੇ, ਫਲਾਨੀ ਪਾਰਟੀ ਦੇ, ਇਲੈਕਸ਼ਨ ਲੰਘ ਜਾਂਦੇ, ਫਿਰ ਇੱਦਾਂ ਸਕੂਟਰਾਂ ਮੋਟਰਸਾਈਕਲ ਤੁਰੇ ਫਿਰਦੇ ਰਹਿੰਦੇ। ਮੈਂ ਪੁੱਛਦਾ ਹੁੰਦਾ ਕਈ ਵਾਰ ਕੀ ਮਿਲਿਆ? ਆਪਣੀ ਪਾਰਟੀ, ਆਪਣਾ ਬੰਦਾ ਜਿੱਤ ਗਿਆ। ਉਹ ਜਿੱਤ ਗਏ, ਉਹਨੇ ਤਾਂ ਬੜਾ ਕੁਝ ਬਣਾ ਲਿਆ, ਤੁਸੀਂ ਕੀ ਬਣਾਇਆ? ਸੋ ਇਲੈਕਸ਼ਨਾਂ ਆਉਂਦੀਆਂ, ਜਿੱਦਾਂ ਆਈਆਂ ਵੋਟ ਦੇ ਦਿਓ, ਇਹਨਾਂ ਦੇ ਪਿੱਛੇ ਆਪਣਾ ਟਾਈਮ ਨਾ ਖਰਾਬ ਕਰੋ। ਆਪਣੇ ਪਰਿਵਾਰ ਨੂੰ ਚੰਗੀ ਸਿੱਖਿਆ, ਚੰਗੀ ਐਜੂਕੇਸ਼ਨ, ਚੰਗੀ ਸਿਹਤ, ਚੰਗੇ ਸੰਸਕਾਰ ਦਿਓ। ਅਦਰਵਾਈਜ਼ ਤਾਂ ਸਾਡੇ ਦੇਸ਼ ਦਾ ਤਾਂ ਰੱਬ ਰਾਖਾ ਹੀ ਆ। ਜੋ ਸਾਡੇ ਦੇਸ਼ ਦੇ ਇਹਨਾਂ ਦਿਨਾਂ 'ਚ ਹਾਲਾਤ ਬਣੇ ਪਏ ਆ ਨਾ, ਤੁਸੀਂ ਨਜ਼ਰ ਮਾਰ ਕੇ ਦੇਖ ਲਓ, ਦੁਨੀਆ ਦੇ ਹੋਰ ਕਿਸੇ ਦੇਸ਼ 'ਚ ਅਜਿਹੇ ਹਾਲਾਤ ਨਹੀਂ ਹੈ। ਅਸੀਂ ਕਹਿੰਦੇ ਪਾਕਿਸਤਾਨ 'ਚ ਹਾਲ ਬੁਰਾ, ਪਾਕਿਸਤਾਨ 'ਚ ਹਾਲ ਬੁਰਾ, ਸਾਡੀ GDP ਵੀ ਨਾਲੋਂ ਥੋੜ੍ਹੀ ਜਿਹੀ ਉਹਨਾਂ ਦੀ ਚੰਗੀ ਆ।
ਸਾਡੇ ਜਿੰਨੇ ਮਾੜੇ ਹਾਲਾਤ ਨਹੀਂ ਉਹਨਾਂ ਦੇ ਕਰਪਸ਼ਨ ਦੇ ਵਿੱਚ। ਸੋ ਖੈਰ, ਆਪਾਂ ਇਸ ਵਿਸ਼ੇ ਤੇ ਆ ਕਿ ਮਿਹਨਤ ਇਨਸਾਨ ਨੂੰ ਬਹੁਤ ਅੱਗੇ ਤੱਕ ਲੈ ਜਾਂਦੀ ਆ। ਇਮਾਨਦਾਰੀ ਨਾਲ ਮਿਹਨਤ ਕਰਕੇ ਇਨਸਾਨ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦਾ। ਸੋ ਮਿਹਨਤ ਕਰੋ, ਇਮਾਨਦਾਰੀ ਨਾਲ ਕਰੋ, ਬੁਰਾ ਕਰਨ ਤੋਂ ਤੌਬਾ ਕਰੋ, ਕਦੇ ਕਿਸੇ ਦਾ ਮਾੜਾ ਨਾ ਸੋਚੋ। ਜਦੋਂ ਆਪਾਂ ਕਿਸੇ ਦਾ ਮਾੜਾ ਸੋਚਦੇ ਆ, ਉਹ ਪਹਿਲਾਂ ਆਪਣੇ ਨਾਲ ਹੁੰਦਾ। ਸੋ ਆਪਣੇ ਕੰਮ ਨੂੰ ਆਪਣਾ ਧਰਮ ਬਣਾਓ, ਸੋ ਲਗਨ ਨਾਲ ਕੰਮ ਕਰੋ, ਕਾਮਯਾਬੀ ਆਪਣੇ ਆਪ ਆਪਣੇ ਕਦਮਾਂ 'ਚ ਆ ਜਾਂਦੀ ਆ। ਸੋ ਧੰਨਵਾਦ ਬਹੁਤ ਬਹੁਤ। ਵੀਡੀਓ ਚੰਗੀ ਲੱਗੀ, ਗੱਲਬਾਤ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਦੋਸਤ, ਸ਼ੁਕਰੀਆ।